ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਡੀਓ ਲੈ ਕੇ ਆਏ ਕੰਮ ਵਾਲੀ, ਠੀਕ ਹੈ ਜੀ। ਬਹੁਤ ਦਿਨ ਹੋ ਗਏ ਕੋਈ ਵੀਡੀਓ ਨਹੀਂ ਪਾਈ ਕੰਮ ਵਾਲੀ। ਚਲੋ ਕੋਈ ਸਰਕਲ ਨਹੀਂ ਸੀ ਮਿਲ ਰਿਹਾ ਹੈ ਨਾ, ਨਹੀਂ ਕੋਈ ਬਣ ਰਿਹਾ ਤਾ ਕੰਮ ਦਾ। ਦੋ ਕੰਮ ਨਿਕਲੇ ਆ, ਠੀਕ ਹੈ ਜੀ, ਦੋ ਕੰਮ। ਪਹਿਲਾ ਕੰਮ ਸੁਣ ਲਿਓ ਪਹਿਲਾਂ ਧਿਆਨ ਨਾਲ, ਸਾਰੀ ਵੀਡੀਓ ਦੇਖ ਲਿਓ ਮੇਰਾ ਵੀਰ, ਅਤੇ ਜੇ ਕੋਈ ਐਲੀਜੀਬਲ ਹੋਇਆ ਹੈ ਨਾ, ਫਿਰ ਕੰਟੈਕਟ ਕਰ ਲਿਓ। ਜਿਵੇਂ ਵੀ ਹੋਇਆ ਆਪਾਂ ਤੁਹਾਡੀ ਉਹਨਾਂ ਨਾਲ ਗੱਲ ਕਰਵਾ ਦੂੰਗੇ। ਆ ਪਹਿਲੇ ਕੰਮ ਦੀ, ਠੀਕ ਹੈ ਜੀ। ਕੰਮ ਹੈਗਾ ਜਿੱਦਾਂ ਕੰਸਟਰਕਸ਼ਨ ਦਾ ਕੰਮ ਹੈ, ਕੰਸਟਰਕਸ਼ਨ ਦਾ ਕੰਮ, ਉਹਦੇ 'ਚ ਟਾਈਲਾਂ ਲਾਉਣੀਆਂ ਆਉਂਦੀਆਂ ਹੋਵੇ ਬੰਦੇ ਨੂੰ, ਜਿਹੜਾ ਐਕਸਪੀਰੀਅੰਸ ਵਾਲਾ, ਠੀਕ ਹੈ ਜੀ। ਕਾਰਪੈਂਟਰ ਵਾਸਤੇ ਬੰਦਾ ਚਾਹੀਦਾ ਉਹਨਾਂ ਨੂੰ, ਪੇਂਟਰ ਚਾਹੀਦਾ, ਠੀਕ ਹੈ ਜੀ। ਅਤੇ ਪਰ ਐਕਸਪੀਰੀਅੰਸ ਹੋਵੇ ਬੰਦੇ ਨੂੰ ਕੰਮ ਦਾ, ਕੰਮ ਕਰਿਆ ਵਾ ਹੋਵੇ, ਅਤੇ ਬੰਦੇ ਕੋਲ ਪੇਪਰ ਹੋਣੇ ਜ਼ਰੂਰੀ ਹੈ। ਪੇਪਰ ਹੋਣੇ ਜ਼ਰੂਰੀ ਹੈ ਕਹਿਣ ਦਾ ਭਾਵ ਵੀ ਮਤਲਬ ਸਜੋਰਨ ਹੋਵੇ ਬੰਦੇ ਕੋਲ, ਬੋਲੀ ਆਉਂਦੀ ਹੋਵੇ, ਕਿਉਂਕਿ ਉਹਨਾਂ ਨੇ ਕਲੋਕੀਓ ਕਰਨਾ, ਨੋਰਮਲ ਗੱਲ ਹੈ ਨਾ। ਅਤੇ ਤਜਰਬਾ ਹੋਵੇ ਕੰਮ ਦਾ, ਠੀਕ ਹੈ ਜੀ। ਬੰਦੇ ਨੂੰ ਪਤਾ ਤਾਂ ਹੋਵੇ ਵੀ ਹਥੌੜੀ ਨੂੰ ਕਿਆ ਕਹਿੰਦੇ ਆ, ਫਲਾਣੀ ਚੀਜ਼ ਨੂੰ ਕਿਆ ਕਹਿੰਦੇ ਹੈ ਨਾ, ਜੋ ਵੀ ਉਹਦੇ ਹਿਸਾਬ ਨਾਲ, ਠੀਕ ਹੈ ਜੀ। ਨੌ ਤੋਂ ਲੈ ਕੇ ਤੇਰ੍ਹਾਂ ਯੂਰੋ ਦੇ ਵਿੱਚ ਵਿੱਚ ਘੰਟੇ ਦਾ ਰੇਟ ਹੋਊਗਾ, ਠੀਕ ਹੈ ਜੀ। ਵਧੀਆ ਪੈਸੇ ਬਣਨਗੇ, ਓਵਰ ਟਾਈਮ ਵੀ ਲੱਗਿਆ ਕਰੂਗਾ, ਵਧੀਆ ਪੈਸੇ ਮਿਲਦੇ ਨੇ ਉੱਥੇ। ਵੀਰਾਂ ਨਾਲ ਮੇਰੀ ਗੱਲ ਹੋਈ ਹੈ। ਅਤੇ ਉਹ ਤੋਂ ਬਾਅਦ ਇੰਟਰਵਿਊ ਕਲੋਕੀਓ ਕਰਨਾ ਉਹਨਾਂ ਨੇ। ਵਧੀਆ ਗੱਲ ਹੈ ਜੇ ਤੁਹਾਡੇ ਕੋਲ ਕੋਰੀਕੁਲਮ ਹੋਵੇ, ਠੀਕ ਹੈ ਜੀ। ਸੀ ਵੀ ਕਹਿ ਦਿੰਦੇ ਆਪਾਂ ਜਿਹਨੂੰ, ਕੋਰੀਕੁਲਮ ਹੋਵੇ ਤਾਂ ਇੱਕ ਥੋੜ੍ਹਾ ਜਿਹਾ ਬੰਦਾ ਪ੍ਰੋਫੈਸ਼ਨਲ ਲੱਗਦਾ, ਵਧੀਆ ਹੋ ਜਾਵੇ। ਅਤੇ ਉਹ ਤੋਂ ਬਾਅਦ ਬੋਲੀ ਆਉਂਦੀ ਹੋਵੇ ਜ਼ਰੂਰੀ ਹੈ। ਪੇਪਰ ਹੋਣੇ ਚਾਹੀਦੇ, ਪੇਪਰ ਸੰਜੋਰਨੋ ਚਾਹੀਦੀ ਹੈ ਵੀਰੇ, ਸੰਜੋਰਨੋ ਹੈ ਨਾ। ਅਤੇ ਕੰਮ ਹੈਗਾ ਪਿੰਡ ਇਹ ਪੈ ਜਾਂਦਾ ਜਿਹੜਾ ਅਲਤਾਮੂਰਾ, ਠੀਕ ਹੈ ਜੀ, ਬਾਰੀ ਸਾਈਡ, ਪੂਲੀਆ ਸਾਈਡ, ਪੂਲੀਆ ਪੈ ਜਾਂਦਾ ਨੇੜੇ ਇਹਨਾਂ ਨੂੰ। ਅਤੇ ਇਹ ਕੰਮ ਹੈ ਅਤੇ ਰਿਹਾਇਸ਼ ਦਾ ਵੀ ਹੋ ਜਾਊਗਾ ਉੱਥੇ ਹੀ। ਵਧੀਆ ਤੇਰ੍ਹਵੀਂ ਚੌਦ੍ਹਵੀਂ ਤਨਖਾਹ ਹੈ, ਠੀਕ ਹੈ ਜੀ। ਨਾਲ ਵਧੀਆ ਤਗੜੇ ਲੈਵਲ ਦਾ ਕੰਮ ਹੈ ਕੰਸਟਰਕਸ਼ਨ ਦਾ, ਮਾੜਾ ਧੀੜਾ ਕੰਮ ਨਹੀਂ ਹੈਗਾ। ਅਤੇ ਦੂਜਾ ਕੰਮ ਹੈਗਾ ਇਹ ਇਹ ਰੈਸਟੋਰੈਂਟ ਦਾ, ਜਿੱਦਾਂ ਤੰਦੂਰ ਤੰਦੂਰ ਲਾਉਣਾ ਆਉਂਦਾ ਹੋਵੇ ਬੰਦੇ ਨੂੰ, ਜਿੱਦਾਂ ਤੰਦੂਰ ਦਾ ਕਪਾਚੇ ਹੋਵੇ ਜਾਂ ਤੰਦੂਰ 'ਤੇ ਕੰਮ ਕਰਨਾ, ਜੋ ਵੀ ਹੈ, ਜਿੱਦਾਂ ਵੀ ਤੰਦੂਰ ਦਾ ਜਿਹੜੇ ਵੀ ਕੰਮ ਹੁੰਦੇ, ਚਿਕਨ ਜਾਂ ਤੰਦੂਰੀ ਰੋਟੀਆਂ, ਜੋ ਵੀ ਤੰਦੂਰ ਦਾ ਕੰਮ ਹੁੰਦਾ, ਠੀਕ ਹੈ ਜੀ। ਇਹ ਹੈਗਾ ਫਰਾਰੇ ਸਾਈਡ, ਫਰਾਰੇ ਸ਼ਹਿਰ 'ਚ ਹੈ ਲਿਖਿਆ ਵਾ ਜੋ ਬੰਦਿਆਂ ਨੇ। ਅਤੇ ਇਹਨਾਂ ਦਾ ਨੰਬਰ ਵੀ ਹੈਗਾ, ਨੰਬਰ ਮੈਂ ਤੁਹਾਨੂੰ ਬੋਲ ਦਿੰਦਾ, ਤੁਸੀਂ ਉਹਨਾਂ ਨੂੰ ਕੰਟੈਕਟ ਕਰ ਲਿਓ ਵੀ ਪੱਕਾ ਪ ਬੰਦਾ ਚਾਹੀਦਾ ਜਾਂ ਕੱਚਾ, ਜਿਵੇਂ ਵੀ। ਇਹਨਾਂ ਨਾਲ ਇਹਦੇ ਬਾਰੇ ਕੋਈ ਗੱਲ ਨਹੀਂ ਹੋਈ, ਠੀਕ ਹੈ ਜੀ। ਰੈਸਟੋਰੈਂਟ ਵਾਲਾ ਨੰਬਰ ਮੈਂ ਤੁਹਾਨੂੰ ਬੋਲਣ ਲੱਗਿਆ, ਪੈਂਤੀ ਤੇਤੀ ਸਤੱਤਰ ਉਨਤਾਲੀ ਛੱਤੀ, ਪੈਂਤੀ ਤੇਤੀ ਸਤੱਤਰ ਉਨਤਾਲੀ ਛੱਤੀ, ਠੀਕ ਹੈ ਜੀ। ਫਰਾਰੇ ਸਾਈਡ ਕੰਮ ਹੈ ਰੈਸਟ ਜਿੱਦਾਂ ਤੰਦੂਰ ਦਾ, ਠੀਕ ਹੈ ਜੀ। ਅਤੇ ਦੂਜੇ ਕੰਮ ਦੀ ਜੇ ਕੋਈ ਐਲੀਜੀਬਲ ਹੈਗਾ ਬੰਦਾ ਤਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ, ਠੀਕ ਹੈ ਜੀ, ਮੈਂ ਤੁਹਾਡੀ ਉਹਨਾਂ ਨਾਲ ਜਿਵੇਂ ਵੀ ਹੈਗੀ ਗੱਲ ਕਰਵਾ ਦਿੰਦਾ ਅਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ ਜੋ ਤਾਂ ਜੋ ਕਿਸੇ ਦੀ ਮਦਦ ਹੋ ਸਕੇ। ਠੀਕ ਹੈ ਜੀ, ਹੋਰ ਵੀਡੀਓਜ਼ ਲਈ ਫੋਲੋ ਕਰ ਲਿਓ, ਸਬਸਕ੍ਰਾਈਬ ਕਰਕੇ ਨਾ ਘੰਟੀ ਵਾਲਾ ਬਟਨ ਦੱਬ ਦਿਆ ਕਰੋ ਤਾਂ ਜੋ ਕੋਈ ਵੀਡੀਓ ਅਸੀਂ ਪਾਈਏ ਕੰਮ ਵਾਲੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਠੀਕ ਹੈ ਜੀ, ਅਤੇ ਵੀਰ ਬਣ ਕੇ ਆਪਣੇ ਕਮੈਂਟ ਥੋੜ੍ਹੇ ਜਿਹੇ ਜਿਹੜੇ ਵੀ ਤੁਸੀਂ ਇੱਕ ਦੋ ਕੋਈ ਬੰਦਾ ਕਰ ਦਿੰਦਾ, ਚਲੋ ਸਾਰੇ ਤਾਂ ਨਹੀਂ ਕਰਦੇ, ਵੀ ਹਾਂ ਯਾਰ ਕੰਮ ਵੀ ਲਵਾ ਦਿਓ ਜਾਂ ਕੁਛ ਵੀ ਜੋ ਵੀ। ਵੀਰੇ ਅਸੀਂ ਕੋਈ ਪੈਸੇ ਥੋੜ੍ਹੀ ਲੈ ਕੇ ਕੰਮ ਲਵਾਉਂਦੇ। ਵੀਰ ਬਣ ਕੇ ਆਪਣਾ ਗਿਆਨ ਆਪਣੇ ਕੋਲ ਰੱਖਿਆ ਕਰੋ। ਠੀਕ ਹੈ ਜੀ, ਧੰਨਵਾਦ ਬਾਈ ਸਾਰਿਆਂ ਦਾ।